ਬਿਕਸਾਵ ਮੇਰੀ ਇੱਕ ਬੇਨਤੀ ਹੈ ਤੁਹਾਨੂੰ ਕਿ ਮੈਂ ਪਿਛਲੇ ਕਈ ਵਾਰ ਲਗਭਗ ਡੇਢ ਸਾਲ ਤੋਂ ਇੱਕ ਅਫਸਰ ਬਾਰੇ ਗੱਲ ਕਰ ਰਿਹਾ ਮੇਰੀ ਆਦਤ ਹੈ ਕਿ ਜਿਸ ਕੇਸ ਨੂੰ ਫੜੀਏ ਫਿਰ ਉਸ ਗਲਤੀ ਦੀ ਢਗਾਈ ਤੱਕ ਜਾਣਾ ਚਾਹੀਦਾ ਕਿਉਂਕਿ ਗਵਰਨਮੈਂਟ ਵੀ ਇਸ ਗੱਲ ਤੇ ਕਹਿੰਦੇ ਕਿ ਜ਼ੀਰੋ ਟੋਲਰੈਂਸ ਹੈ ਮੈਂ ਕੱਲ ਅਮਨ ਜੀ ਨੂੰ ਰਿਕੁਐਸਟ ਕੀਤੀ ਸੀਗੀ ਇੱਕ ਐਸਪੀਓ ਹੈ ਜਿਹੜਾ ਕਿ ਬਤੌਰ ਬੀਡੀਪੀਓ ਗਰਦਾਸਪੁਰ ਲੱਗਿਆ ਹੋਇਆ ਹੈ ਔਰ 13623 ਨੂੰ ਉਹਦੇ ਖਿਲਾਫ ਸਾਰੀ ਇਨਕੁਆਇਰੀਆਂ ਹੋ ਕੇ ਇੱਕ ਸਰਕਾਰੀ ਮੁਲਾਜ਼ਮ ਨੇ ਉਹਦੇ ਗੈਂਸਟ ਬਿਆਨ ਦਿੱਤੇ ਨੇ ਔਰ 9 ਲੱਖ 12264 ਰੁਪਏ ਦੇ ਗਵਨ ਕਰਨ ਦੇ ਦੋਸ਼ 'ਤੇ ਕਾਰਵਾਈ ਕਰਨ ਦੀ ਸਿਫਾਰਿਸ਼ ਕੀਤੀ ਹੋਈ ਹੈ ਉਹਦੇ ਖਿਲਾਫ ਡੀਸੀ ਸਾਹਿਬ ਨੇ ਵਿੱਤ ਕਮਿਸ਼ਨਰ ਪੰਜਾਬ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਨੂੰ ਉਸ ਤੋਂ ਬਾਅਦ ਇੱਥੇ ਹੀ ਕੰਮ ਨਹੀਂ ਰੁਕਿਆ ਜੀ ਪ੍ਰਧਾਨ ਮੰਤਰੀ ਜਨ ਵਿਕਾਸ ਕਲਿਆਣ ਸਕੀਮ ਤਹਿਤ 2 ਕਰੋੜ 88 ਲੱਖ 10911 ਰੁਪਏ ਆਏ 15ਵੇਂ ਵੇਤ ਕਮਿਸ਼ਨ ਦੇ 90 ਲੱਖ ਰੁਪਏ ਆਇਆ ਔਰ ਇਸੇ ਤਰੀਕੇ ਨਾਲ ਪੰਚਾਇਤ ਪਾਸੋਂ 44 ਲੱਖ ਤਕਰੀਬਨ ਟੋਟਲ 4 ਕਰੋੜ 22 ਲੱਖ 10911 ਰੁਪਏ ਸਪੀਕਰ ਸਾਹਿਬ ਆਏ ਆ ਜਿਦੇ ਵਿੱਚ ਉਹ ਸਾਰੇ ਇਹਨਾਂ ਦੇ ਡਿਪਾਰਟਮੈਂਟ ਦੇ ਅਫੀਸਰ ਨੇ ਉਹਦੇ ਅਗੇਂਸਟ ਲਿਖਿਆ ਕਿ ਇਹਨਾਂ ਨੇ ਕੋਈ ਤਕਨੀਕੀ ਪ੍ਰਵਾਨਗੀ ਨਹੀਂ ਲਈ ਇਸ ਅਫੀਸਰ ਨੇ ਗ੍ਰਾਂਟ ਖਰਚਨ ਦਾ ਕੋਈ ਵੇਰਵਾ ਐਮਵੀ ਬੁੱਕ ਵਾਊਚਰ ਕੈਸ਼ ਕਿਸੇ ਤਰ੍ਹਾਂ ਦਾ ਕੋਈ ਮੇਨਟੇਨ ਨਹੀਂ ਕੀਤਾ ਔਰ ਵੱਡੀ ਪੱਧਰ ਤੇ ਇਹ ਜਿਹੜੀ ਰਕਮ ਆ ਸਪੀਕਰ ਸਾਹਿਬ ਖੁਰਦ-ਬੁਰਦ ਕੀਤੀ ਗਈ ਹੈ ਔਰ ਨਾਲ ਦੀ ਨਾਲ ਹੀ ਸਪੀਕਰ ਸਾਹਿਬ ਇਹ ਪੰਚਾਇਤ ਕਮੇਟੀ ਦੇ ਧਿਆਨ ਚ ਵੀ ਮੈਂ ਪਿਛਲੇ ਸਾਲ ਵੀ ਲੈ ਕੇ ਆਇਆ ਤੀਸਰਾ ਗੁਦਰਾਮ ਜੀ ਸੀ ਦੇ ਚੇਅਰਮੈਨ ਇਹਨਾਂ ਦੇ ਧਿਆਨ ਚ ਵੀ ਲਿਆਂਦਾ ਔਰ ਸਭ ਤੋਂ ਦੁੱਖ ਦੀ ਗੱਲ ਇਹ ਆ ਕਿ ਸਪੀਕਰ ਸਾਹਿਬ ਉਸ ਕਮੇਟੀ ਦੇ ਵਿੱਚ ਜਦੋਂ ਅਫੀਸਰ ਨੂੰ ਬੁਲਾਇਆ ਜਾਂਦਾ ਔਰ ਮੈਂ ਵਿਥ ਪ੍ਰੂਫ ਇਹ ਗੱਲ ਰੱਖਦਾ ਕਿ ਦੋ ਵਾਰ ਇਹ ਅਫੀਸਰ ਐਕਸ ਇੰਡੀਆ ਲੀਵ ਲਏ ਬਗੈਰ ਦੋ ਵਾਰੇ ਅਬ੍ਰੋਡ ਗਿਆ ਔਰ ਜਦੋਂ ਕਮੇਟੀ ਦੇ ਚੇਅਰਮੈਨ ਡਾਕਟਰ ਚਰਨਜੀਤ ਸੀਗੋ ਪੁੱਛਦੇ ਆ ਕਿ ਤੁਸੀਂ ਅ ਅਫੀਸਰ ਸਬੰਦ ਤੁਸੀਂ ਗਏ ਹੋ ਉਹ ਉਹਨਾਂ ਨੇ ਟੋਟਲੀ ਕਮੇਟੀ ਨੂੰ ਬਮਰਾਹ ਕੀਤਾ ਔਰ ਉਹਨਾਂ ਨੇ ਅਮਨ ਜੀ ਕਿਹਾ ਕਿ ਮੈਂ ਬਿਲਕੁਲ ਦੋਹੇ ਵਾਰੀ ਬਾਹਰ ਨਹੀਂ ਗਿਆ ਔਰ ਚੇਅਰਮੈਨ ਸਾਹਿਬ ਔਰ ਪੂਰੀ ਕਮੇਟੀ ਨੇ ਉਹਨਾਂ ਨੂੰ ਇਹ ਹਦਾਇਤ ਕੀਤੀ ਕਿ ਤੁਸੀਂ ਆਪ ਦਾ ਪਾਸਪੋਰਟ ਜਿਹੜਾ ਉਹ ਕਮੇਟੀ ਨੂੰ ਜਿਹੜਾ ਦਿਖਾਇਆ ਜਾਏ ਜਮ੍ਹਾਂ ਕਰਾਇਆ ਜਾਏ ਔਰ ਚੀਮਾ ਸਾਹਿਬ ਇੰਨੀ ਮਤਲਬ ਨਮੋਸ਼ੀ ਦੀ ਗੱਲ ਆ ਕਿ ਡੇਢ ਸਾਲ ਤੋਂ ਉਸ ਬੰਦੇ ਨੇ ਆਪ ਦਾ ਪਾਸਪੋਰਟ ਕਮੇਟੀ ਨੂੰ ਨਹੀਂ ਹੈਂਡਓਵਰ ਕੀਤਾ ਔਰ ਜਿਹੜੇ ਉਹਨੇ ਕਮੈਂਟਸ ਪਾਸ ਕੀਤੇ ਉਸ ਦਰਵਾਜ਼ੇ 'ਚ ਖਲੋ ਕੇ ਸਾਰੀ ਕਮੇਟੀ ਨੂੰ ਮੈਂ ਇੱਥੇ ਰਿਪੀਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਸ ਗੱਲ ਦੇ ਵਿੱਚ ਤੋਹੀਨ ਹੁੰਦੀ ਆ ਬਟ ਮੇਰੀ ਇਹ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਆਫੀਸਰ ਇਸ ਲੈਵਲ ਤੇ ਕਮੇਟੀ ਨੂੰ ਟਿੱਚ ਸਮਝਦਾ ਜਿਹੜੀ ਕਿ ਮਿਨੀ ਵਿਧਾਨ ਸਭਾ ਮੇਰਾ ਕੋਈ ਨਿੱਜੀ ਉਹਦੇ ਨਾਲ ਕੋਈ ਰੌਲਾ ਨਹੀਂ ਆ ਬਟ ਮੈਂ ਬਤੌਰ ਐਮ ਐਲ ਏ ਆਪਣੇ ਕਲੀਗਸ ਦੇ ਨਾਲ ਜਦੋਂ ਕਮੇਟੀ 'ਚ ਬੈਠਦਾ ਤੇ ਸ਼ਰਮ ਆਉਂਦੀ ਆ ਕਿ ਇਹੋ ਜਿਹਾ ਅਫੀਸਰ ਜਿਹਦੇ ਖਿਲਾਫ ਗਵਰਨਮੈਂਟ ਨੇ ਖਿਲਾਫ ਲਿਖਿਆ ਹੋਵੇ ਕਿ ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਾਏ ਅੱਜ ਤੱਕ 1.5 ਸਾਲ ਤੋਂ ਉਹਦੇ ਖਿਲਾਫ ਸਪੀਕਰ ਸਾਹਿਬ ਉਹ ਕਾਰਵਾਈ ਨਹੀਂ ਹੋਈ ਔਰ ਮੈਂ ਤੁਹਾਡੇ ਧਿਆਨ 'ਚ ਇਹ ਗੱਲ ਲਿਆ ਦਿੱਤੀ ਆ ਤੇ ਮੈਂ ਨਾਲੇ ਵੀ ਬੇਨਤੀ ਕਰਾਂਗਾ ਕਿ ਇਹ 1.5 ਸਾਲ ਤੱਕ ਕਿਹੜਾ ਅਫੀਸਰ ਇਸ ਬੰਦੇ ਨੂੰ ਸ਼ੈਲਟਰ ਕਰਦਾ ਰਿਹਾ ਔਰ ਮੈਨੂੰ ਜਿੱਥੇ ਤੱਕ ਨੌਲੇਜ ਆ ਕਿ ਮੇਰੇ ਗਰਦਾਸਪੁਰ ਤੋਂ ਹੀ ਜਿਹੜੇ ਕਿ ਇੱਧਰ ਬੈਠੇ ਕਾਂਗਰਸ ਦੀ ਉੱਧਰ ਗਏ ਹੋਏ ਆ ਪੂਰਾ ਯੂਰੋ ਇਨਸਾਨ ਲਾ ਰਿਆ ਇਹ ਬਚਾਉਣ ਲਈ ਤੁਹਾਡੀ ਕਿਰਪਾ ਕਰਕੇ ਇਹਦੇ ਤੇ ਮੰਤਰੀ ਜੀ ਕੁਝ ਕਹਿਣਾ ਚਾਹੁੰਦੇ ਹੋ ਸਖਤ ਕਾਰਵਾਈ ਕੀਤੀ ਜਾਵੇ ਔਰ ਅਮਨ ਜੀ ਕੁਝ ਕਹਿਣਾ ਚਾਹੁੰਦੇ ਜੀ